ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਆਹ ਕੀ ਬਾਤ ਹੈ ਬਲਕਾਰ ਬਾਈ। ਮਾਝੇ ਦੀਏ, ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ। ਕੀ ਬਾਤ ਹੈ ਬਾਈ, ਕੀ ਬਾਤ ਹੈ ਬਾਈ।
ਪ੍ਰਚਾਰ, ਪ੍ਰਚਾਰ, ਪ੍ਰਚਾਰ। ਫਰੀਦਕੋਟ ਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਰਮਜੀਤ ਅਨਮੋਲ ਦੇ ਹੱਕ ਚ ਪ੍ਰਚਾਰ ਕਰਨ ਜੁਟ ਗਏ ਨੇ ਬਾਲੀਵੁੱਡ ਦੇ ਵੱਡੇ ਕਲਾਕਾਰ Binu dhillon ਤੇ ਉਹਨਾਂ ਦੇ ਨਾਲ balkar Sidhu, MLA Rampura Phul ਤੇ ਕਰਮਜੀਤ ਅਨਮੋਲ। ਇਹਨਾਂ ਨੇ ਰਲ ਕੇ ਕੀਤਾ ਹਲਕੇ ਦੇ ਵਿੱਚ ਦੌਰਾ, ਚੁਣਾਵ ਪ੍ਰਚਾਰ ਤੇ ਨਾਲ ਗੱਡੀ 'ਚ ਬਹਿ ਕੇ ਮਸਤੀ ਤੇ ਨਾਲ ਗੁੰਗੁਣਾਏ ਗੀਤ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋ ਰਿਹਾ ਹੈ ਕਰਮਜੀਤ ਅਨਮੋਲ ਦਾ ਚੋਣ ਪ੍ਰਚਾਰ, ਪ੍ਰਚਾਰ, ਪ੍ਰਚਾਰ। DainikMail Punjabi TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
Dhillon and Manjeet Sidhu, ਕਿਆ ਬਾਤ, ਲਾਲੀ ਲਾਲੀ ਆਗੇ
ਹੈ Manjeet Singh Sidhu ਉਰਫ ਲਾਲੀ, ਕੀ ਬਾਤ ਹੈ ਬਾਈ। ਅੱਜ ਅਸੀਂ ਫਿਰਦੇ ਆਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ ਕਰਮਜੀਤ ਅਨਮੋਲ। ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ ਮਾਨਸਾ ਦੇ ਪਿੰਡ।
ਜਲਾਲ। ਜਲਾਲ ਤੋਂ ਪਹਿਲਾਂ ਕੰਮ। ਹਾਂਜੀ ਹਾਂ, ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ। ਭਰਾ ਕਰਕੇ ਆਏ ਸੀ, ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ, ਕਰਮਜੀਤ ਅਨਮੋਲ ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਤੇ ਬਹੁਤ ਪਿਆਰ।
ਬਹੁਤ ਪਿਆਰ ਮਿਲ ਰਿਹਾ, ਬਹੁਤ।
ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਫੜੀ ਇਹਨੂੰ ਪੂਰੇ ਕੀ।
ਹਾਂਜੀ ਹਾਂਜੀ, thank you by, thank you.
ਹਾਂਜੀ by, ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ, ਜਿਹੜਾ ਬਾਈ ਕੰਮੀਆਂ ਦੇ ਵਿਹੜੇ ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ।
ਹਾਂ ਹਾਂ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਆਹ ਕੀ ਬਾਤ ਹੈ ਬਲਕਾਰ ਬਾਈ।
Thank you Binnu ਭਾਜੀ।
ਬਾਈ ਬਾਬਾ ਜੀ ਚੜ੍ਹਦੀਆਂ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ। ਬਲਕਾਰ ਬਾਈ
ਮੈਂ ਅੱਜ ਮੇਰੇ ਵੀਰ Binu dhillon ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ, ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬਿੰਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ ਅੱਜ ਭਾਗ ਲੱਗ ਗਏ ਹਾਂਜੀ ਧਰਤੀ ਨੂੰ ਇੱਥੇ, ਬਹੁਤ ਖੁਸ਼ੀ ਮਿਲੀ, ਬਹੁਤ ਖੁਸ਼ੀ।
ਬਾਈ ਤੇ ਬਾਈ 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 ਵਾਹਿਗੁਰੂ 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 ਬਾਈ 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 ਵਾਹਿਗੁਰੂ ਚੜ੍ਹਦੀਆਂ ਕਲਾ ਚੱਕਣ। ਵੀਰ ਹੁਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ।
ਬਹੁਤ ਵਧੀਆ।
ਕੀ ਬਾਤ ਹੈ ਬਾਈ, ਕੀ ਬਾਤ ਹੈ ਬਾਈ। ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ, ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ।
ਬਸ ਹੁਣ
ਬਾਈ ਨੇ ਸਰਪੰਚ ਖੜਾ ਕੀਤਾ, ਜਿਹੜੇ ਜਿੱਥੇ ਜਿੱਥੇ ਜਾਂਦੇ ਅਸੀਂ, ਬਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਨੇ ਵੀ ਸਾਡੇ ਆਹ ਪਿੰਡ ਹੋ ਗਏ,
ਪਹਿਲਾਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ
ਆਹ ਕੰਮ ਹੋ
ਆਹ ਕੰਮ ਹੋ ਗਿਆ।
ਗਏ, ਆਹ ਕੰਮ ਹੋ ਗਏ।
ਕੀ ਬਾਤ ਹੈ, ਕੀ ਬਾਤ ਹੈ।
ਹਾਂ,
ਸੋ ਬਾਈ ਵਾਹਿਗੁਰੂ ਸੁਮੱਤ ਬਖਸ਼ਣ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਅੱਗੇ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ, ਹਨਾ।
ਹੁਣ ਤਾਂ ਦੋ ਹੋ ਗਏ ਜੀ।
ਹਾਂ ਹਾਂ, ਬਾਬਾ ਕਿਰਪਾ ਕਰੇ ਬਿਲਕੁਲ।
ਹਾਂਜੀ, ਹੁਣ ਕਰਮਜੀਤ ਦੇ ਦਿੱਤਾ ਸਾਨੂੰ। ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸੰਗਰੂਰੋਂ ਇੱਥੇ ਭੇਜਤਾ ਵੀਰ ਨੂੰ।
ਤੇ ਮਾਨ ਸਾਹਿਬ ਦਾ ਤਾਂ ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਔਰ ਪਾਰਲੀਮੈਂਟ 'ਚ ਆਵਾਜ਼ ਬਾਈ ਦੋਨਾਂ ਦੀ ਬਾਹਲੀ ਤਿੱਖੀ ਆ, ਉੱਥੇ ਗੂੰਜੂਗੀ, ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਉਹਨਾਂ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਦੇ। Thank you, thank you so much, ਬਹੁਤ ਧੰਨਵਾਦ ਕਰਮਜੀਤ ਵੀਰ,
Thank you ਵੀਰੇ, thank you ਜੀ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਕੀ ਬਾਤ, Thank you, thank you ਵੀਰ।
ਆਓ ਜੀ ਬਾਈ, ਮਿਲਦੇ ਆ ਮਹਾਰਾਜ ਫਿਰ ਰਾਮਪੁਰੇ।
ਚੜ੍ਹਦੀਆਂ ਕਲਾ 'ਚ ਸਤਿ ਸ੍ਰੀ ਅਕਾਲ, ਚੜ੍ਹਦੀਆਂ ਕਲਾ 'ਚ ਰਹੇ ਵਾਹਿਗੁਰੂ।
ਆ ਬਾਈ ਕੀ ਆਖਿਆ ਮਜੀਦ?
ਠੀਕ ਹੈ।
ਫੋਨ ਹੈ ਸਟਾਫ ਦਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਜੋ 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 ਆਜੋ।
ਆਜੋ ਆਜੋ, ਜੁੜ ਜੋ ਜੀ, ਜੁੜ ਜੋ। ਬਾਈ Binu dhillon ਅੱਜ ਨਾਲ ਤੇ ਬਾਈ balkar Sidhu and Satinder Dhillon and Manjeet Sidhu.
ਬਾਈ ਕਰਮਜੀਤ ਅਨਮੋਲ ਹੈ, ਬਾਈ balkar Sidhu ਬਾਈ, ਬਾਈ ਨੇ ਸੁਣਿਆ ਹੋਣਾ ਹੈ Manjeet Singh Sidhu ਉਰਫ ਲਾਲੀ, ਕੀ ਬਾਤ ਹੈ ਬਾਈ।
ਕਿਆ ਬਾਤ, ਲਾਲੀ ਲਾਲੀ ਆ ਗਏ।
ਅੱਜ ਅਸੀਂ ਫਿਰਦੇ ਹਾਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ ਕਰਮਜੀਤ ਅਨਮੋਲ ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ
ਜਲਾਲ। ਜਲਾਲ ਤੋਂ ਪਹਿਲਾਂ ਖਾਮਾ।
ਮਾਨ ਸਾਹਿਬ ਦੇ ਪਿੰਡ
ਹਾਂਜੀ ਹਾਂ, ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ, ਭਰਾ ਕਰਕੇ ਆਏ ਸੀ, ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ, ਕਰਮਜੀਤ ਅਨਮੋਲ ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਤੇ ਬਹੁਤ ਪਿਆਰ।
ਬਹੁਤ ਪਿਆਰ ਮਿਲ ਰਿਹਾ, ਬਹੁਤ
ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ, ਬਾਈ ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਫੜੀ ਇਹਨੂੰ ਪੂਰੇ ਕੀ।
ਹਾਂਜੀ ਹਾਂਜੀ, thank you by, thank you.
ਹਾਂਜੀ by ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ ਕੰਮੀਆਂ ਦੇ ਵਿਹੜੇ ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ ਕਾ।
ਹਾਂ ਹਾਂ ਹਾਂ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਆਹ ਕਿਆ ਬਾਤ ਹੈ ਬਲਕਾਰ ਬਾਈ, ਆਜੋ ਬਾਈ ਉਹਨਾਂ ਨੂੰ।
Thank you Binnu ਭਾਜੀ।
ਬਾਈ ਬਾਬਾ ਜੀ ਚੜ੍ਹਦੀ ਕਲਾ 'ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ ਬਲਕਾਰ ਬਾਈ।
ਤੇ
ਮੈਂ ਅੱਜ ਮੇਰੇ ਵੀਰ Binu dhillon ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ। ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬਿੰਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ ਅੱਜ ਭਾਗ ਲੱਗ ਗਏ ਹਾਂਜੀ ਧਰਤੀ ਨੂੰ ਇੱਥੇ, ਬਹੁਤ ਖੁਸ਼ੀ ਮਿਲੀ, ਬਹੁਤ।
ਬਾਈ ਤੇ ਬਾਈ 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 ਵਾਹਿਗੁਰੂ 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 ਬਾਈ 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 ਵਾਹਿਗੁਰੂ ਚੜ੍ਹਦੀ ਕਲਾ ਚੱਕਣ। ਵੀਰ ਹੋਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਬਾਈ।
ਮੋਮਬੱਤੀਏ।
ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ, ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ।
ਹੁਣ
ਬਾਈ ਨੇ ਸਰਪੰਚ ਖੜਾ ਕੀਤਾ, ਜਿਹੜੇ ਜਿੱਥੇ ਜਿੱਥੇ ਜਾਂਦੇ ਅਸੀਂ, ਬਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਨੇ ਵੀ ਸਾਡੇ ਆਹ ਪਿੰਡ ਹੋ ਗਏ,
ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ
ਆਹ ਕੰਮ ਹੋ
ਆਹ ਕੰਮ ਹੋ ਗਿਆ।
ਗਏ, ਆਹ ਕੰਮ ਹੋ ਗਏ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ,
ਸੋ ਬਾਈ ਵਾਹਿਗੁਰੂ ਸਮੱਤ ਬਖਸ਼ਣ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਅੱਗੇ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ, ਹਨਾ।
ਹੁਣ ਤਾਂ ਦੋ ਹੋ ਗਏ ਜੀ।
ਹਾਂ ਹਾਂ, ਬਾਬਾ ਕਿਰਪਾ ਕਰੇ ਨਾ, ਬਿਲਕੁਲ।
ਹਾਂਜੀ, ਹੁਣ ਕਰਮਜੀਤ ਦੇ ਸਾਨੂੰ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸੰਗਰੂਰੋਂ ਇੱਥੇ ਭੇਜਤਾ ਵੀਰ ਨੂੰ।
ਇਹ ਮਾਨ ਸਾਹਿਬ ਦਾ ਤਾਂ ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਔਰ ਪਾਰਲੀਮੈਂਟ 'ਚ ਆਵਾਜ਼ ਬਾਈ ਦੋਨਾਂ ਦੀ ਬਾਹਲੀ ਤਿੱਖੀ ਆ, ਉੱਥੇ ਗੂੰਜੂਗੀ, ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਉਹਨਾਂ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਦੇ। Thank you, thank you so much, ਬਹੁਤ ਧੰਨਵਾਦ ਕਰਮਜੀਤ ਵੀਰ,
thank you ਵੀਰੇ, thank you ਜੀ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਕਿਆ ਬਾਤ, Thank you, thank you ਵੀਰ,
ਆਓ ਜੀ ਬਾਈ, ਮਿਲਦੇ ਆ ਮਹਾਰਾਜ ਫਿਰ ਰਾਮਪੁਰੇ।
ਚੜ੍ਹਦੀਆਂ ਕਲਾ 'ਚ। ਸਤਿ ਸ੍ਰੀ ਅਕਾਲ, ਚੜ੍ਹਦੀਆਂ ਕਲਾ 'ਚ ਰਹੇ ਵਾਹਿਗੁਰੂ।
ਆ ਬਾਈ ਕੀ ਆਖਿਆ?
ਜੀਤ।
ਕੀ ਕਹਿੰਦਾ?
ਅੱਛਾ, ਆਇਆ ਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਜੋ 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 ਆਜੋ।
ਆਜੋ ਆਜੋ, ਜੁੜ ਜੋ ਜੀ, ਜੁੜ ਜੋ। ਬਾਈ Binu dhillon ਅੱਜ ਨਾਲ ਤੇ ਬਾਈ balkar Sidhu and Satinder Dhillon and Manjeet Sidhu.
ਬਾਈ ਕਰਮਜੀਤ ਅਨਮੋਲ ਹੈ, ਬਾਈ balkar Sidhu ਬਾਈ ਨੇ ਸੁਣਿਆ ਹੋਣਾ ਹੈ, Manjeet Singh Sidhu ਉਰਫ ਲਾਲੀ, ਕੀ ਬਾਤ ਹੈ ਬਾਈ।
ਕਿਆ ਬਾਤ, ਲਾਲੀ ਲਾਲੀ ਆ ਗਏ।
ਅੱਜ ਅਸੀਂ ਫਿਰਦੇ ਆਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ ਕਰਮਜੀਤ ਅਨਮੋਲ। ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ।
ਜਲਾਲ। ਜਲਾਲ ਤੋਂ ਪਹਿਲਾਂ ਖਾਮਾ।
ਮਾਨ ਸਾਹਿਬ ਦੇ ਪਿੰਡ।
ਹਾਂਜੀ ਹਾਂ, ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ। ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ, ਕਰਮਜੀਤ ਅਨਮੋਲ ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਤੇ ਬਹੁਤ ਪਿਆਰ।
ਬਹੁਤ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ।
ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਫੜੀ ਇਹਨੂੰ ਪੂਰੇ ਕੀ।
ਹਾਂਜੀ ਹਾਂਜੀ, thank you by, thank you.
ਹਾਂਜੀ by ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ ਕੰਮੀਆਂ ਦੇ ਵਿਹੜੇ ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ ਕਾ।
ਹਾਂ ਹਾਂ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਆਹ ਕੀ ਬਾਤ ਹੈ ਬਲਕਾਰ ਬਾਈ। ਆਜੋ ਬਾਈ ਉਹਨਾਂ ਨੂੰ।
Thank you Binnu ਭਾਜੀ।
ਬਾਈ ਬਾਬਾ ਜੀ ਚੜ੍ਹਦੀ ਕਲਾ 'ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ।
ਤੇ
ਬਲਕਾਰ ਬਾਈ
ਮੈਂ ਅੱਜ ਮੇਰੇ ਵੀਰ Binu dhillon ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ। ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬਿੰਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ ਅੱਜ ਭਾਗ ਲੱਗ ਗਏ ਹਾਂਜੀ ਧਰਤੀ ਨੂੰ ਇੱਥੇ, ਬਹੁਤ ਖੁਸ਼ੀ ਮਿਲੀ, ਬਹੁਤ।
ਬਾਈ ਤੇ ਬਾਈ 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 ਵਾਹਿਗੁਰੂ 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 ਚੜ੍ਹਦੀ ਕਲਾ ਚੱਕਣ। ਵੀਰ ਹੁਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ।
ਮੋਮਬੱਤੀਏ।
ਕੀ ਬਾਤ ਹੈ ਬਾਈ, ਕੀ ਬਾਤ ਹੈ ਬਾਈ। ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ, ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ।
ਹੁਣ
ਬਾਈ ਨੇ ਸਰਪੰਚ ਖੜਾ ਕੀਤਾ ਜਿਹੜੇ ਜਿੱਥੇ ਜਿੱਥੇ ਜਾਂਦੇ ਹਾਂ ਅਸੀਂ, ਬਾਈ ਕੰਮ ਦੱਸੋ, ਕਹਿੰਦਾ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਹੈ ਨਾ ਵੀ ਸਾਡੇ ਆਹ ਪਿੰਡ ਹੋ ਗਏ।
ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ ਗਏ,
ਆਹ ਕੰਮ ਹੋ ਗਿਆ।
ਆਹ ਕੰਮ ਹੋ ਗਿਆ।
ਆਹ ਕੰਮ ਹੋ ਗਏ।
ਕੀ ਬਾਤ ਹੈ, ਕੀ ਬਾਤ ਹੈ। ਸੋ ਬਾਈ ਵਾਹਿਗੁਰੂ ਸੁਮੱਤ ਬਖਸ਼।